ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Lok Awaz Sukhdev Singh. ਉਹ ਅੱਜ ਮੈਂ ਅਸਟ੍ਰੇਲੀਆ ਦੀ ਧਰਤੀ 'ਤੇ ਹਾਂ ਤੇ ਅਸਟ੍ਰੇਲੀਆ ਦੇ ਆਹ ਰੋਡ ਦੇਖ ਲਓ, ਕਿੱਡੇ ਕਿੱਡੇ ਵਧੀਆ ਨੇ, ਟ੍ਰੈਫਿਕ ਚੱਲਦੀ ਪਈ ਆ। ਆਹ ਜਿਹੜੇ ਅਸਟ੍ਰੇਲੀਆ ਦੀ ਧਰਤੀ ਦੇ ਉੱਤੇ ਪੈਦਲ ਚੱਲਣ ਲਈ ਜਗ੍ਹਾ ਆ ਵੀ ਆਪਾਂ ਪੈਦਲ ਚੱਲ ਸਕਦੇ ਹਾਂ ਇਹਦੇ 'ਤੇ, ਰੋਡ 'ਤੇ ਨਹੀਂ ਚੱਲ ਸਕਦੇ। ਉਹ ਇਸ ਤਰ੍ਹਾਂ ਦੇ ਸਰਕਾਰਾਂ ਵੱਲੋਂ ਆਮ ਲੋਕਾਂ ਦੀਆਂ ਜਿਹੜੀਆਂ ਸਹੂਲਤਾਂ ਆ, ਉਹ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਕਿ ਜੋ ਉਹਨਾਂ ਦੇ ਸਹੀ ਤਰੀਕੇ ਦੇ ਨਾਲ ਆਪਣੇ ਚੱਲ ਸਕਣ। ਜੇ ਪੈਦਲ ਚੱਲਣ ਵਾਲਿਆਂ ਦੀ ਇਹ ਰਸਤੇ ਨੇ ਸਾਰੇ ਤੇ ਇਸ ਤਰ੍ਹਾਂ ਹੀ ਬਣਾਏ ਨੇ। ਤੋ ਇਸ ਤਰ੍ਹਾਂ ਦੀ ਜਾਣਕਾਰੀ ਜਿਹੜੀ ਆ ਉਹ ਮੈਂ ਆਪ ਸਭ ਦੇ ਨਾਲ ਸਾਂਝੀ ਕਰ ਰਿਹਾ ਹਾਂ, ਤਾਂ ਕਿ ਤੁਸੀਂ ਇਹਦੇ ਉੱਤੇ ਕਿੱਦਾਂ ਦਾ ਲੱਗਦਾ ਹੈ, ਇਹਦੇ ਬਾਰੇ ਜਰਾ ਦੱਸਣਾ ਆਪਣੇ ਵਿਚਾਰ ਵੀ ਆਪਾਂ ਨੂੰ ਇੰਡੀਆ ਨਾਲੋਂ ਤੇ ਇਹਦੇ ਨਾਲੋਂ ਕਿੰਨਾ ਕੁ ਫਰਕ ਆ ਇਹਨਾਂ ਦੇਸ਼ਾਂ ਦੀ, ਇਹਨਾਂ ਕੰਟਰੀਆਂ ਦਾ ਜਿਹੜਾ ਸਾਂਭ ਸੰਭਾਲ ਦਾ ਰੋਡਾਂ ਦਾ ਤੇ ਆਮ ਲੋਕਾਂ ਦੇ ਚੱਲਣ ਦਾ ਕਿੰਨਾ ਕੁ ਖਿਆਲ ਰੱਖਿਆ ਜਾਂਦਾ ਆ ਤੇ ਕਿਵੇਂ ਕਿਵੇਂ ਕੀਤਾ ਜਾਂਦਾ ਆ। ਦੇਖੋ, ਅਸੀਂ ਚੱਲਦੇ ਪਏ ਆ ਰੋਡ 'ਤੇ। ਆਹ ਦੇਖੋ, ਉਹ ਵਧੀਆ ਤਰੀਕੇ ਦੇ ਨਾਲ ਆ, ਬਹੁਤ ਵਧੀਆ। ਇੱਥੇ ਸਮਾਪਤੀ ਕਰਦੇ ਹਾਂ, ਅੱਗੇ ਹੋਰ ਹਿੱਸਾ ਵਿਖਾਵਾਂ।